ਪੁਲਸ ਵਾਲੇ ਆਏ ਸਾਡੇ ਘਰ ਹਾਂਜੀ ਹਾਂ ਜਸਪੀਰ ਕੋ ਮੇਰਾ ਨਾਮ ਤੇ ਪੁਲਸ ਵਾਲੇ ਸਾਡੇ ਘਰ ਆਏ ਆ ਮੈਂ ਰੋਟੀ ਬਣਾਉਣ ਰਹੀ ਆ ਤੇ ਅੰਦਰ ਲੰਘ ਆਏ ਆ ਮੈਂ ਆਖਿਆ ਆਂਦੇ ਮਾਦਾ ਕੀ ਕਰਨੀ ਮੈਂ ਮੈਂ ਰੋਟੀ ਬਣਾਉਣ ਰਹੀ ਆ ਤੇ ਮੁੰਡਾ ਬੈਠਦੇ ਪਿਆ ਆਲਮਾ ਨੂੰ ਉਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ ਮੁੰਡਾ ਰੋਣ ਲੱਪਿਆ ਵਾ ਮੈਂ ਗਾੜੀ ਵਾਲਿਆ ਭਰਾ ਵੇਖ ਲੋ ਤੁਹਾਡੀ ਮਰਜ਼ੀ ਆ ਵੀ ਨਾ ਖੜੋ ਦੇ ਦਿਓ ਹੋਰ ਤੁਹਾਡੇ ਦਿਨ ਅੰਦਰ ਰੱਖਾ ਵਾ ਜਮਾਨਤ ਲਈ ਆ ਆਂਦਾ ਵੀ ਨਹੀਂ ਅਸੀਂ ਇਹਨੂੰ ਜ਼ਬਰਦਸਤ ਖੜਨਾ ਹੀ ਖੜਨਾ ਹੁਣ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ ਅਦੇਵ ਸਿੰਘ ਪੁਲਿਸ ਵਾਲਾ ਅਦੇਵ ਸਿੰਘ ਪੁਲਿਸ ਵਾਲਾ ਤੇ ਤਿੰਨ ਜਾਣੇ ਅਸੀਂ ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ ਤੇਰੇ ਨਾਲ ਡਾਂਗਾ ਹੀ ਮਾਰਿਆ ਡੰਗ ਪੈਰੋਂ ਨਾਲ ਖੜਕੇ ਨਾਲ ਮਾਰਿਆ ਵੀ ਆ ਤੁਹਾਡੇ ਸਾਹਮਣੇ ਮਾਰਿਆ ਜੀ ਨਹੀਂ ਆਪਣੇ ਉੱਥੇ ਖੜਕੇ ਮਾਰਿਆ ਉਹਨਾਂ ਦਫ਼ਤਰ ਚ ਮੁੰਡੇ ਸਾਨੂੰ ਦੱਸਿਆ ਵਾ ਔਰ ਹੁੰਦਾ ਆ ਕਿਹੜੀ ਪੁਲਸ ਲੈ ਕੇ ਗਈ ਪੁਲਸ ਜਿਹੜੇ ਇਹਦਰ ਜਿਹੜੀ ਆ ਜਿਹੜੇ ਖੜਦੇ ਆ ਇੰਨਾਂ ਦੇ ਵਿੱਚ ਪੀਓ ਛਟਾਪ ਵਾਲੇ ਸੀ ਪੀਓ ਛਟਾਪ ਵਾਲੇ ਸੀ ਸਾਡੇ ਮੁੰਡੇ ਦੀ ਕੀ ਹਾਲ ਸੀ ਇਹ ਮੁੰਡੇ ਤੇ ਲੱਤ ਤੋਂ ਨਹੀਂ ਥੁਰਿਆ ਜਾਂਦਾ ਹਜੇ ਲੱਤ ਟੁੱਟੀ ਸਾਲ ਹੋ ਗਿਆ ਸੀ ਕੇਸ ਦੇ ਵਿੱਚ ਲੈ ਕੇ ਗਏ ਕਿਹੜੀ ਲੜਾਈ ਹੋਈ ਸੀ ਤੇ ਪੀਓ ਸੀ ਲੜਾਈ ਹੋਈ ਉਹਦਾ ਕੇਸ ਲੱਤ ਟੁੱਟੀ ਸੀ ਤੇ ਉਹ ਮੰਜੇ ਤੇ ਹੀ ਗਿਆ ਹਾਜ਼ਰੀ ਸੀ ਬੁਗਤੀ ਗਈ ਅਹੀਂ ਆ ਕੇ ਨਾ ਮੈਂ ਕਹਾ ਭਰਾ ਨਾ ਖੜੋ ਲੱਤ ਟੁੱਟੀ ਨਾ ਖੜੋ ਹਜੇ ਥੁਰਦਾ ਨਹੀਂ ਗਾਓ ਆੰਦਾ ਬਿਨਾਈ ਅਹੀਂ ਇਹ ਕੰਮ ਨਹੀਂ ਕਰਨਾ ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਨਾ ਮੈਂ ਤੁਹਾਡੀ ਜ਼ਿੰਮੇਵਾਰੀ ਪੱਕੀ ਜਾਂ ਆਂਦਾ ਸਾਡੀ ਜ਼ਿੰਮੇਵਾਰੀ ਪੱਕੀ ਆ ਹੁਣ ਕੀ ਹੋਇਆ ਹੁਣ ਉਹਨੂੰ ਪਤਾ ਨਹੀਂ ਉਹਨਾਂ ਜੇਲ੍ਹ 'ਚ ਕੀ ਕੀਤਾ ਤੇ ਉਹਨਾਂ ਮਾਰਿਆ ਉਹ ਦਿਨ ਫੋਨ ਆਇਆ ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ ਮੇਰੀ ਲੱਤ ਨਹੀਂ ਕੰਮ ਕਰਦੀ ਤੇ ਅਸੀਂ ਮੁੜ ਕੇ ਪਰਸੋ ਜਾਉਂਦੇ ਫੜਿਆ ਕਿ ਦੋਹੀ ਮੁੰਡੇ ਤਾਂ ਸੀ ਫੜਿਆ ਕਿਦਾਂ ਗਿਆ ਫੜਿਆ ਤੇਰਾ ਸੀ ਤੇ ਹੁਣ ਜੇਲੇ ਸੀ ਉਹ ਹਾਂ ਜੇਲੇ ਸੀ ਜੇਲੇ ਜੇਲ੍ਹ ਤੋਂ ਰਿਮਾਨਡ ਤੇ ਲੈ ਕੇ ਆਏ ਸੀ ਕਿਦਾਂ ਕੀ ਬਾਤ ਇਹਨਾਂ ਨੂੰ ਨਹੀਂ ਪਤਾ ਜੇਲ੍ਹ ਜਰ ਮਾਲ ਚ ਲੈ ਕੇ ਆਏ ਆ ਕਿ ਉੱਥੇ ਮਾਰਿਆ ਉਹਨਾਂ ਨੇ ਕਿਹਾ ਮੈਨੂੰ ਮਾਰਿਆ ਪੁਲਿਸ ਵਾਲਿਆਂ ਮੇਰੀ ਲੱਤ ਨਹੀਂ ਕੰਮ ਕਰਦੀ ਤੁਹਾਨੂੰ ਕੀ ਲੈ ਕੇ ਗਈ ਜੇਲ੍ਹ ਦੀ ਮੌਤ ਹੋ ਗਈ ਹੈ ਮੌਤ ਹਨ ਪੁਲਿਸ ਵਾਲੇ ਜੇਲ੍ਹ ਚ ਫੋਨ ਆਇਆ ਸਵੇਰੇ ਉਹਦੇ ਡੈਢੀ ਨੂੰ ਫੋਨ ਆਇਆ ਹਾਂ ਪਤਾ ਜੇਲ੍ਹ ਚ ਹੀ ਹੋਈ ਆ ਜੇਲ੍ਹ ਚ ਹੋਈ ਆ ਉਹਨਾਂ ਫੋਨ ਜੇਲ੍ਹ ਚੋਂ ਕੀਤਾ ਵੀ ਤੁਹਾਡਾ ਮੁੰਡਾ ਆਜੋ ਤੁਹਾਡਾ ਮੁੰਡਾ ਗੁਰਨਾਨਕਾ ਹਸਪਤਾਲ ਆਇਆ ਤੇ ਢਿੱਲਾ ਜਾਦਾ ਤੇ ਤੁਸੀਂ ਇੱਥੇ ਆ ਜਾਓ ਕਿਹੜੀ ਹਸਪਤਾਲ ਦੱਸਿਆ ਗੁਰਨਾਕਾ ਹਸਪਤਾਲ ਅਸੀਂ ਇਹੀ ਵੇਖਿਆ ਇੱਥੇ ਆਈਆਂ ਆ ਕੇ ਵੇਖਿਆ ਸਾਨੂੰ ਵਿਖਾਇਆ ਕੁਝ ਨਹੀਂ ਹਣਾ ਸਾਨੂੰ ਆਂਦੇ ਆਪੀ ਪੁਲਿਸ ਵਾਂਹੀਂ ਫੋਨ ਕਰਦੇ ਕਮਰੇਆਂ ਕੋਲ ਲੱਭਦੇ ਫਿਰਦੇ ਆ ਮੁੰਡਾ ਕਿ ਕਿਸੇ ਕੋ ਫੋਨ ਕਰਾਇਆ ਉਹਨਾਂ ਆਖਿਆ ਪੁਲਿਸ ਵਾਲਿਆਂ ਨੇ ਫਿਰ ਫੋਨ ਕੀਤਾ ਪੁਲਿਸ ਵਾਲਾ ਆਇਆ ਉਹ ਹਨਵੰਦਾ ਐ ਇੱਥੇ ਦਰ ਹਸਪਤਾਲ ਆ ਮੈਂ ਕਿਹਾ ਇੱਧਰ ਕਿਹੜਾ ਹਸਪਤਾਲ ਆ ਆਂਦਾ ਜਿੱਥੇ ਡੈੱਡ ਹੋਏ ਆ ਤੇ ਜਿੱਥੇ ਆ ਜਿੱਥੇ ਆ ਹੁੰਦਿਆ ਮੈਂ ਉਸੇ ਵੇਲੇ ਮੈਂ ਬਿਲਕੁਲ ਉਸ ਤਰ੍ਹਾਂ ਹੋ ਗਈ ਮੈਂ ਖਾਂ ਪੋਸ਼ਮਾ ਤੇ ਮਰਿਆ ਦੇ ਹੁੰਦੇ ਆ ਤੇ ਤੂੰ ਇਸਨ ਵਾਕੀ ਜਿਹਦਾ ਜੀਦਾ ਤੇ ਤੂੰ ਇਹ ਕੀ ਕੀਤਾ ਕੀ ਨਾਮ ਕੀ ਤੁਹਾਡੇ ਬੇਟੇ ਦਾ ਗੁਰਦੇਤ ਸਿੰਘ ਸੀ ਕੁਵਾਰਾ ਹੀ ਵਿਆਹ ਕੁਵਾਰਾ ਸੀ ਕਿੰਨੀ ਉਮਰ ਹੀ ਹੋ ਗਈ ਹੋਈ 22 25 ਸਾਲ ਦੇ ਹੋਗਾ 25 ਸਾਲ ਦੇ 25 ਸਾਲ ਕੋਈ ਨਸ਼ੇ ਨੂੰ ਸ਼ਿਕਰ ਨਹੀਂ ਨਹੀਂ ਹੁਣ ਠੀਕ ਸੀ ਬਿਲਕੁਲ ਵਧੀਆ ਦੋ ਸਾਲ ਹੋ ਗਏ ਮੰਜੇ ਦੇ ਹਾਂ ਹਾਂ ਮੰਜੇ ਹਾਂਜੀ ਆਪਣਾ ਨਾਮ ਮੇਰਾ ਨਾਮ ਰੁਪਿੰਦਰ ਕੌਰ ਹੈ ਤੇ ਮੇਰਾ ਛੋਟਾ ਦੇਰ ਸੀ ਤੇ ਉਹਦੀ 5-6 ਸਾਲ ਪਹਿਲਾਂ ਲੜਾਈ ਝਗੜਾ ਸੀ ਉਹਦਾ ਕੇਸ ਨਿਕਲਿਆ ਸੀ ਤੇ 1.5-2 ਸਾਲ ਹੋ ਗਏ ਮੰਜੇ ਤੇ ਪਿਆਸੇ ਦੀ ਲੱਤ ਟੁੱਟ ਗਈ ਉਹ ਹੀ ਐਕਸੀਡੈਂਟ ਨਾਲ ਤੇ ਬਾਦ ਵਿੱਚ ਉਹਦਾ ਕੇਸ ਨਿਕਲਿਆ ਕਿ ਨੇ ਤਰੀਕਾ ਨਹੀਂ ਭੁਗਤੀਆਂ ਪੁਲਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਜਮਾਨਤ ਲਈ ਹੋਈ ਆ ਇਸ ਕਰਕੇ ਦੇ ਸਾਰੇ ਡਾਕੂਮੈਂਟਸ ਵੀ ਉਹਦੇ ਦਿਖਾਏ ਆ ਮੈਡੀਕਲ ਵਾਲੇ ਉਹ ਵੀ ਲੈ ਗਏ ਉਹਨਾਂ ਨੇ ਉਹ ਵੀ ਗਾਇਬ ਕਰ ਦਿੱਤੇ ਆ ਫਿਰ ਇਹਨੂੰ ਘਰੋਂ ਲੈ ਕੇ ਗਏ ਕਿ ਨਾ ਖੜੋ ਜ਼ਬਰਦਸਤੀ ਲੈ ਕੇ ਗਏ ਕਿ ਆਪਣੀ ਜ਼ਿੰਮੇਵਾਰੀ ਤੇ ਖੜਾਂਗੇ ਹਰਤੇ ਸਿੰਘ ਪੁਲਸ ਵਾਲਾ ਹਾਂ ਹਰਤੇ ਸਿੰਘ ਪੁਲਸ ਵਾਲਾ ਦੋ ਨਾਲ ਹੋ ਰਏਗੇ ਸੀ ਤੇ ਬਾਅਦ ਵਿੱਚ ਉੱਥੇ ਲੈ ਗਏ ਉਹਨਾਂ ਨੇ ਗੱਲਬੁਲ ਨਹੀਂ ਕਰਾਈ ਫਿਰ ਉਹਨੂੰ ਘਰੇ ਲੈ ਕੇ ਆਏ ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ ਸੱਟ ਲੱਗੀ ਹੋਈ ਸੀ ਉਹਨੇ ਇੰਨਾ ਰੋਂਦਾ ਸੀ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਹੀ ਹੈ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਹੈ ਪੀਓ ਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ ਪੀਓ ਸਟਾਫ ਲੈ ਕੇ ਗਿਆ ਹਾਂਜੀ ਪੀਓ ਸਟਾਫ ਲੈ ਕੇ ਗਿਆ ਕਿ ਕਿੰਨੇ ਦਿਨਾਂ ਚੇਲਦਾ ਕਿ ਥਾਣੇ ਡੈਡੀ ਗਏ ਆ ਤੇ ਉਹ ਕਹਿੰਦੇ ਆ ਕਿ ਇਹਦਾ ਇੱਥੇ ਨਿਬੜ ਜਾਣਾ ਵਾ ਉਹਦੇ ਡਾਕੂਮੈਂਟਸ ਦਿਖਾਓ ਮੈਡੀਕਲ ਦੇ ਬਾਅਦ ਵਿੱਚ ਨਾ ਉਹਨਾਂ ਨੇ ਸਾਨੂੰ ਮਲਾ ਤੇ ਨਾ ਸਾਨੂੰ ਪਤਾ ਕਿ ਉਹਨੂੰ ਜੇਲੇ ਲੈ ਗਏ ਆ ਮੁੰਡੇ ਦਾ ਤਿੰਨ ਚਾਰ ਦਿਨ ਬਾਅਦ ਫੋਨ ਆਇਆ ਕਿ ਮੈਨੂੰ ਜੇਲੇ ਭੇਜ ਦਿੱਤਾ ਆਵਾ ਤੇ ਮੈਨੂੰ ਬਹੁਤ ਇਨਾਂ ਨੇ ਮਾਰਿਆ ਆਵਾ ਤੇ ਮੈਨੂੰ ਮਿਲ ਕੇ ਜਾਓ ਚੰਗਾ ਭਲਾ ਦੋ ਦਿਨ ਪਹਿਲਾਂ ਵੀ ਉਹਦੀ ਕਾਲ ਆਈ ਆ ਭਾਜੀ ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਟਾਡਾ ਮੁੰਡਾ ਸੀਰੀਅਸ ਆ ਤੇ ਹਸਪੀਟਲ ਆਓ ਮੰਮੀ ਡੈਡੀ ਆਏ ਰੋਟੀ ਲੈ ਕੇ ਤੇ ਆਂਦਿਆਂ ਪੁਲਸ ਵਾਲੇ ਵੀ ਨਹੀਂ ਮੱਥੇ ਲੱਗੇ ਗਾਇਬ ਹੋ ਗਿਆ ਤੇ ਕਿਸੇ ਕੋ ਪੁੱਛਿਆ ਤਾਂ ਕਹਿੰਦੇ ਟਾਡਾ ਮੁੰਡਾ ਉੱਥੇ ਪਾਇਆ ਪਾਸ ਪੋਸਮਾਰਟਮ ਦੇ ਉੱਥੇ ਹੈਗਾ ਹਸਪੀਟਲ ਪਤਾ ਲੱਗਾ ਕਿਵੇਂ ਮੌਤ ਹੋਈ ਨਹੀਂ ਭਾਜੀ ਅਜੇ ਤੱਕ ਸਾਨੂੰ ਉਹਨੂੰ ਮਿਲਾਇਆ ਨਹੀਂ ਅਜੇ ਤੱਕ ਨਹੀਂ ਉਹਨਾਂ ਨੇ ਦਿਖਾਇਆ ਹੋਇਆ ਕੀ ਸ਼ੱਕ ਕੀ ਲੱਗਦਾ ਤੁਹਾਨੂੰ ਸਾਨੂੰ ਇਹ ਹੈ ਕਿ ਜੇਲ੍ਹ ਦੇ ਵਿੱਚ ਹੀਰਾ ਫੇਰੀ ਨਾ ਮਰਵਾ ਦਿੱਤਾ ਗਿਆ ਸਾਨੂੰ ਇਨਸਾਫ ਚਾਹੀਦਾ ਬਸ ਇਨਸਾਫ ਚਾਹੀਦਾ ਲੈਵਲ ਤੇ ਇਨਕੁਆਰੀ ਹੋਣੀ ਚਾਹੀਦੀ ਹੈ ਇਨਕੁਆਰੀ ਪੂਰੀ ਹੋਣੀ ਚਾਹੀਦੀ ਹੈ ਸੀਆਈਡੀ ਦਾ ਪੂਰਾ ਸਟਾਫ ਵਧੀਆ ਲਾ ਕੇ ਉਹਦੀ ਇਨਕੁਆਰੀ ਕੀਤੀ ਜਾਵੇ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ ਠੀਕ ਹੈ ਠੀਕ ਹੈ